ਭਾਰਤ ਦੇਸ਼ ਤਰੱਕੀ ਕਰ ਸਕਦਾ ਹੈ, ਪਰ ਦੋ ਚੀਜ਼ਾਂ ਨੇ ਜਿਹੜਾ ਹੈਗਾ ਬੇੜਾ ਗਰਕ ਕੀਤਾ ਹੋਇਆ, ਪੰਜਾਬੀ ਦੇ ਵਿੱਚ ਆਪਾਂ ਕਹਿ ਦਈਏ। ਇੱਕ ਬਾਬਿਆਂ ਨੇ ਧਰਮ ਦੇ ਵਿੱਚ ਲੋਕਾਂ ਨੂੰ ਉਲਝਾ ਰੱਖਿਆ, ਇੱਕ ਲੀਡਰਾਂ ਨੇ ਜਿਨ੍ਹਾਂ ਨੂੰ ਕੋਈ ਸਿਸਟਮ ਦਾ ਨਹੀਂ ਪਤਾ, ਔਰ ਕੰਮਕਾਰ ਦੇ ਵਿੱਚ ਠੱਲ ਪਾਉਣਾ ਤੇ ਸਿਸਟਮ ਨੂੰ ਤੋੜ ਮਰੋੜ ਕੇ ਪੇਸ਼ ਕਰਨਾ, ਸਿਸਟਮ ਦੇ ਵਿੱਚ ਬਿਨਾਂ ਮਤਲਬ ਤੋਂ ਦਖਲਅੰਦਾਜ਼ੀ ਕਰਨੀ, ਇਹ ਸਾਡੇ ਲੀਡਰਾਂ ਦਾ ਅਹਿਮ ਕੰਮ ਹੋ ਗਿਆ। ਹੁਣ ਇੱਕ ਪਾਸੇ ਤਾਂ ਸਰਕਾਰਾਂ ਕਹਿ ਰਹੀਆਂ ਕਿ ਅਸੀਂ ਸਾਫ਼ ਸੁਥਰਾ ਕੰਮ ਕਰਾਂਗੀਆਂ, ਸਾਡੇ ਬੱਚੇ ਬਾਹਰ ਨਾ ਜਾਣ, ਅਸੀਂ ਇੱਥੇ ਜਿਹੜਾ ਹੈਗਾ ਵਧੀਆ ਰੁਜ਼ਗਾਰ ਦੇਵਾਂਗੇ ਤੇ ਸਾਡੇ ਬੱਚੇ ਇੱਥੇ ਕੰਮ ਕਰਨ। ਇਹ ਇਹ ਵੋਟਾਂ ਵੇਲੇ ਭਾਸ਼ਣ ਦਿੰਦੇ ਆ। ਤੇ ਦੂਜੇ ਪਾਸੇ ਅੱਜ ਜਿਹੜੀ ਤਾਜ਼ੀ ਘਟਨਾ ਹੈ ਲੁਧਿਆਣੇ ਦੇ ਵਿੱਚ ਵਾਪਰੀ ਹੈ, ਉੱਥੇ ਰਾਜਾ ਵੜਿੰਗ ਹੈ ਜਿਹੜਾ ਇੱਕ ਕਾਂਗਰਸ ਦਾ ਪ੍ਰਧਾਨ, ਉਹ ਬਿਨਾਂ ਮਤਲਬ ਤੋਂ ਡੀਐਸਪੀ, ਇੱਕ ਛੋਟੀ ਉਮਰ ਦਾ ਮੁੰਡਾ ਡਾਇਰੈਕਟ ਭਰਤੀ ਹੋਇਆ ਉਹਨੇ, ਉਹਦੇ ਨਾਲ ਬਹਿਸਬਾਜ਼ੀ ਕਰ ਰਿਹਾ ਕਿ ਤੁਸੀਂ ਸਾਡੇ ਬੰਦੇ ਤੇ ਪਰਚਾ ਦੇਤਾ, ਮੈਂ ਫੋਨ ਤੇ ਕਿਹਾ ਸੀ। ਤੇ ਉਹ ਬਾਰ-ਬਾਰ ਕਹਿ ਰਿਹਾ ਵੀ ਸਰ, ਦਰਖਾਸਤ ਹੈ ਜਿਹੜੀ ਅਸੀਂ ਡੀਲ ਕੀਤੀ, ਉਹਦਾ ਪਰਵਾਨਾ ਕੱਟਿਆ, ਉਹਨਾਂ ਵਿਅਕਤੀਆਂ ਨੂੰ ਬੁਲਾਇਆ ਗਿਆ, ਬੁਲਾਉਣ ਤੋਂ ਬਾਅਦ ਉਹ ਮੰਨਿਆ ਕਿ ਅਸੀਂ ਇਸ ਬੰਦੇ ਨੂੰ ਬਾਹਰਲੇ ਦੇਸ਼ ਭੇਜਿਆ ਤੇ ਉਹਨਾਂ ਕੋਲੇ ਜਿਹੜੇ ਬੰਦੇ ਨੇ ਬਾਹਰ ਭੇਜਿਆ ਉਹਨਾਂ ਕੋਲੇ ਇਮੀਗ੍ਰੇਸ਼ਨ ਦਾ ਕੋਈ ਲਾਇਸੈਂਸ ਨਹੀਂ, ਉਹਨਾਂ ਕੋਲੇ ਕੋਈ ਲਾਇਸੈਂਸ ਨਹੀਂ, ਤੇ ਉਹਨਾਂ ਨੇ ਜੀ ਠੱਗੀ ਮਾਰੀ ਹੈ, ਤੱਥ ਸਾਹਮਣੇ ਆਏ ਹੈ ਤੇ ਅਸੀਂ ਪਰਚਾ ਦਰਜ ਕੀਤਾ। ਠੀਕ ਹੈ, ਹੁਣ ਅਗਲੇ ਨਾਲ ਠੱਗੀ ਵੱਜੀ ਹੈ, ਪੁਲਿਸ ਨੇ ਪਰਚਾ ਦੇਤਾ। ਤਾਂ ਕਿਹਾ ਗਿਆ ਕਿ ਇਲੈਕਸ਼ਨ ਤੋਂ ਪਹਿਲਾਂ ਰਾਤੇ ਰਾਤ ਤੁਸੀਂ ਇਹ ਇਨਕੁਆਇਰੀ ਕਰ ਦਿੱਤੀ। ਦੇਖੋ, ਪਹਿਲਾਂ ਤਾਂ ਪੁਲਿਸ ਕੋਲੇ ਦਰਖਾਸਤ ਜਾਂਦੀ ਹੈ, ਫਿਰ ਉਹਨੂੰ ਕਪਤਾਨ ਹੈ ਜਿਹੜਾ ਜਾਂ ਵੱਡੇ ਜਿਹੜੇ ਨਿਗਮ ਆ ਉਹਨਾਂ 'ਚ ਕਮਿਸ਼ਨਰ ਲੱਗਦੇ ਆ, ਉਹਨੂੰ ਮਾਰਕ ਕਰਦਾ। ਮਾਰਕ ਕਰਨ ਤੋਂ ਬਾਅਦ ਪੀਸੀ ਦਾ ਨੰਬਰ ਲੱਗਦਾ। ਪੀਸੀ ਦਾ ਨੰਬਰ ਲੱਗਣ ਤੋਂ ਬਾਅਦ ਜਿਹੜੇ ਅਫਸਰ ਕੋਲੇ ਜਾਂਦੀ ਹੈ ਦਰਖਾਸਤ, ਉਹਨੂੰ ਅਰਦਲੀ ਫੜਾ ਕੇ ਆਉਂਦਾ, ਫਿਰ ਉਹ ਪਰਵਾਨਾ ਕੱਢਦੇ ਹੈ। ਫਿਰ ਉਸ ਪਰਵਾਨੇ ਤੇ ਪਾਰਟੀ ਪਹੁੰਚਦੀ ਨਹੀਂ, ਜਿਹੜੀ ਅਕਿਊਜ਼ਡ ਪਾਰਟੀ ਉਹ ਪਹੁੰਚਦੀ ਨਹੀਂ। ਜੇ ਪਹੁੰਚਦੀ ਹੈ ਤਾਂ ਉਹ ਆਪ ਨਹੀਂ ਆਉਂਦਾ, ਕਿਸੇ ਐਮਸੀ ਨੂੰ ਭੇਜਤਾ, ਕਿਸੇ ਸਰਪੰਚ ਨੂੰ, ਮੈਂਬਰ ਨੂੰ ਭੇਜਤਾ, ਉਹ ਬਿਮਾਰ ਹੈ ਜੀ, ਉਹ ਇਸ ਤਰ੍ਹਾਂ ਜੀ। ਫਿਰ ਦੂਜੇ ਪਰਵਾਨੇ ਤੇ ਉਹ ਆਉਂਦਾ, ਫਿਰ ਆਪਦੇ ਸਬੂਤ ਨਹੀਂ ਲੈ ਕੇ ਆਉਂਦਾ।
ਤੀਜੇ ਪਰਵਾਨੇ ਤੇ ਜਿਹੜੀ ਪੁਲਿਸ ਪਰਚਾ ਦਰਜ ਕਰ ਸਕਦੀ, ਜਿਹੜੀ ਸਹੀ ਗੱਲ ਹੈ। ਤਾਂ ਹੁਣ ਹਾਈ ਕੋਰਟ ਦਾ ਫੈਸਲਾ ਹੈ, ਹਾਈ ਕੋਰਟ ਦੇ ਹੁਕਮ ਹੈ ਮਾਣਯੋਗ ਅਦਾਲਤ ਦੇ ਕਿ ਪੰਦਰਾਂ ਦਿਨਾਂ ਦੇ ਵਿੱਚ ਦਰਖਾਸਤ ਦਾ ਨਿਪਟਾਰਾ ਕਰੋ। ਬਿਲਕੁਲ ਸਹੀ ਹੈ। ਪਿੱਛੇ ਜੇ ਹਾਈ ਕੋਰਟ ਨੇ ਘੱਟੋ ਘੱਟ ਪੰਜ ਸੱਤ ਲੱਖ ਦਰਖਾਸਤ ਆ ਜਿਹੜੀ ਪੈਂਡਿੰਗ ਪਈ ਸੀ ਪੰਜਾਬ ਦੇ ਵਿੱਚ, ਉਹਦਾ ਨਿਪਟਾਰਾ ਕਰਾਇਆ। ਤੇ ਅੱਜ ਵੀ ਅਸੀਂ ਵੇਖਦੇ ਹਾਂ ਕਿ ਜਦੋਂ ਪੰਦਰਾਂ ਦਿਨ ਪੂਰੇ ਹੋ ਜਾਂਦੇ ਆ, ਪੁਲਿਸ ਹੁਣ ਦੇਖੋ, ਜਿੱਥੇ ਪੁਲਿਸ ਗਲਤ ਆ ਉਹਨੂੰ ਗਲਤ ਕਹੋ, ਜਿੱਥੇ ਸਹੀ ਆ ਉੱਥੇ ਪੁਲਿਸ ਨੂੰ ਸਹੀ ਕਹੋ। ਪੁਲਿਸ ਹੁਣ ਧਰਨਿਆਂ 'ਚ ਜਾਂਦੀ ਹੈ, ਰੈਲੀਆਂ 'ਚ ਜਾਂਦੀ ਹੈ, ਕਿਤੇ ਸੀਐਮ ਨੇ ਆਉਣਾ ਉੱਥੇ ਡਿਊਟੀ ਲੱਗਦੀ ਹੈ, ਫਿਰ ਹਾਈ ਕੋਰਟ ਦੇ ਵਿੱਚ ਜਾਂਦੀ ਹੈ, ਹਿਊਮਨ ਰਾਈਟਸ ਕਮਿਸ਼ਨ 'ਚ ਜਾਂਦੀ ਹੈ, ਐਸਸੀ ਕਮਿਸ਼ਨ 'ਚ ਜਾਂਦੀ ਹੈ, ਹੋਰ ਬੜੇ ਜਿਹੜੇ ਕੰਮ ਆ, ਸ਼ਹਾਦਤ ਵੀ ਹੈ। ਜੇ ਕੋਈ ਡੀਐਸਪੀ ਉਹਨੇ ਪਰਚਾ ਦਿੱਤਾ ਜਿੱਥੇ ਪਿਛਲੇ ਸਟੇਸ਼ਨ ਤੇ, ਫਿਰ ਉਹ ਆਪਦੀ ਜਿਹੜੀ ਸ਼ਹਾਦਤ ਤੇ ਵੀ ਜਾਂਦਾ, ਗਵਾਹੀ ਦੇਣ ਜਾਂਦਾ। ਤਾਂ ਸਮਾਂ ਬੜਾ ਸੀਮਤ ਹੈ। ਤਾਂ ਉੱਧਰੋਂ ਹਾਈ ਕੋਰਟ ਨੇ ਕਿਹਾ ਵੀ ਪੰਦਰਾਂ ਦਿਨਾਂ ਦੇ ਵਿੱਚ ਨਿਪਟਾਰਾ ਕਰੋ। ਉਹ ਬਿਲਕੁਲ ਮਾਣਯੋਗ ਹਾਈ ਕੋਰਟ ਦਾ ਫੈਸਲਾ ਸਹੀ ਹੈ। ਇਹ ਥੋੜ੍ਹਾ ਵੀ ਦੋ ਦੋ ਸਾਲ ਕਿਸੇ ਦੀ ਦਰਖਾਸਤ ਪਈ ਰਵੇ ਤੇ ਉਦੋਂ ਨੂੰ ਬੰਦਾ ਜਿਹੜਾ ਠੱਗੀ ਮਾਰ ਜਾਂਦਾ, ਮੇਰੇ ਵਰਗਾ, ਉਹ ਖਾ ਪੀ ਕੇ ਪਾਰ ਜਾਂਦਾ, ਪੈਸੇ ਵੀ ਕਲੈਕਟ ਕਰਾਉਣੇ ਆ। ਤਾਂ ਉਹਨਾਂ ਦੇ ਵਿੱਚ ਕੀ ਆ ਵੀ ਜਦੋਂ ਬੰਦੀ ਤੀਜੀ ਪਰਵਾਨੇ ਤੇ ਪਾਰਟੀ ਆਉਂਦੀ ਆ, ਫਿਰ ਉਹਦੇ ਦਿਨ ਪੂਰੇ ਹੋ ਜਾਂਦੇ ਆ, ਚੌਦਾਂ ਦਿਨ। ਫਿਰ ਪੁਲਿਸ ਆ ਜਿਹੜੀ ਸਾਰੇ ਤੱਥਾਂ ਤੋਂ ਫਿਰ ਉਹ ਰਿਪੋਰਟ ਬਣਾ ਕੇ ਫਿਰ ਉਹ ਜਿਹੜਾ ਡੀਐਸਪੀ ਹੈ ਜਾਂ ਐਸਪੀ ਹੈ, ਫਿਰ ਉਹ ਸਿੱਟਾ ਰਿਪੋਰਟ ਲਿਖ ਕੇ ਥੱਲੇ ਲਿਖ ਕੇ ਭੇਜ ਦਿੰਦਾ ਵੀ ਜਿਹੜੀ ਹੈਗੀ ਹੈ ਇਹ ਜੁਰਮ ਸਾਬਤ ਹੁੰਦਾ ਤੇ ਅੱਗੇ ਮੁੱਖ ਅਫਸਰ ਨੂੰ ਜਾਂ ਡਿਵੀਜ਼ਨ ਨੂੰ ਲਿਖਿਆ ਜਾਂਦਾ ਕਿ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ, ਜਾਂ ਲਿਖਿਆ ਜਾਂਦਾ ਵੀ ਡੀਏ ਲੀਗਲ ਤੋਂ ਰਾਏ ਲਈ ਜਾਵੇ। ਦੋ ਚੀਜ਼ਾਂ ਤੇ ਫਿਰ ਅੱਗੇ ਕਪਤਾਨ ਦੀ ਮਰਜ਼ੀ ਹੈ, ਉਹ ਰਾਏ ਲਵੇ ਚਾਹੇ ਨਾ ਲਵੇ, ਉਹ ਪਰਚਾ ਸਿੱਧਾ ਵੀ ਦਰਜ ਕਰ ਸਕਦਾ। ਹੁਣ ਉਹ ਡੀਐਸਪੀ ਨਵਾਂ ਮੁੰਡਾ ਹੈ, ਉਹ ਸਮਝਾ ਰਿਹਾ ਰਾਜੇ ਵੜਿੰਗ ਨੂੰ ਤੇ ਉਹ ਉਲਟਾ ਉਹਨੂੰ ਕਹੀ ਜਾਂਦਾ, ਸਾਨੂੰ ਸਿਖਾਤਾ ਤਿੰਨ ਸਾਲਾਂ 'ਚ ਅਸੀਂ ਸਿਖਾ ਸਿੱਖ ਕੇ ਇਹਨਾਂ ਤੋਂ ਨਵੀਂ ਪਿਰਤ ਪਾਤੀ ਵੀ ਭਾਈ ਰਾਜਾ ਵੜਿੰਗ ਸਾਹਿਬ, ਜਿੰਨੇ ਝੂਠੇ ਪਰਚੇ ਦਰਜ ਤੁਸੀਂ ਕਰਾਏ ਐ ਓਨੇ ਤਾਂ ਸ਼ਾਇਦ ਕਿਸੇ ਸਰਕਾਰ ਦੇ ਵਿੱਚ ਨਹੀਂ ਹੋਣੇ। ਫਿਰ ਉਹਨੂੰ ਕਹਿ ਰਿਹਾ ਛੋਟੇ ਵੀਰ, ਦੋ ਸਾਲ ਰਹਿ ਗਏ, ਤਿੰਨ ਛੇ ਮਹੀਨੇ ਤਾਂ ਪਹਿਲਾਂ ਗੱਲਬਾਤ ਊਈਂ ਬਦਲ ਜਾਂਦੀ ਆ ਹਵਾ, ਡੇਢ ਸਾਲ ਆ, ਕਰ ਲਓ ਜਿਹੜਾ ਕੁਛ ਕਰਨਾ। ਇਹਦਾ ਮਤਲਬ ਉਹਨੂੰ ਧਮਕਾ ਰਿਹਾ। ਹੁਣ ਸਰਕਾਰ ਪੰਜ ਸਾਲ ਹੁੰਦੀ ਹੈ ਤੇ ਨੌਕਰੀ ਉਹਨੇ ਅਠਵੰਜਾ ਸਾਲ ਕਰਨੀ ਹੈ। ਠੀਕ ਹੈ ਵੀ ਪੋਲੀਟੀਸ਼ੀਅਨ ਜਿਹੜੇ ਉਹ ਹਾਵੀ ਹੈ, ਉਹ ਇਹ ਹੈ ਵੀ ਅਗਲੇ ਦੀ ਦੂਰ ਦੀ ਬਦਲੀ ਕਰ ਦਿੰਦੇ। ਹੁਣ ਕਿਸੇ ਦੇ ਬੱਚੇ ਪੜ੍ਹਦੇ ਹੈ, ਉਹਦਾ ਮਾਂ ਪਿਓ ਤੋਂ ਆਪਦੇ ਤੋਂ ਦੂਰ ਹੋ ਜਾਂਦਾ ਔਰ ਉਹਨੂੰ ਉੱਥੇ ਕੁਆਟਰ ਲੈਣੇ ਪੈਂਦੇ। ਗੱਲ ਤਾਂ ਆਹੀ ਹੈ, ਹੋਰ ਹੈੱਡ ਆਫਿਸ ਤੇ ਕੋਈ ਬਾਹਲੀ ਵੱਡੀ ਵੱਡੀ ਕੋਈ ਪ੍ਰਾਪਤੀ ਨਹੀਂ ਹੈਗੀ। ਇਹ ਇੰਨੀ ਦਿੱਕਤ ਆ ਜਾਂਦੀ ਹੈ ਬੰਦੇ ਨੂੰ, ਦੂਰ ਜਾਣਾ, ਆਪਦੇ ਪਰਿਵਾਰ ਤੋਂ ਦੂਰ ਹੋ ਜਾਂਦਾ।
ਇੰਨੀ ਹੈ ਬਦਲੀ ਹੋ ਜੂ ਵੱਧ ਤੋਂ ਵੱਧ। ਲੇਕਿਨ ਤੁਸੀਂ ਰਾਜਾ ਵੜਿੰਗ ਸਾਹਿਬ ਵੀ ਉਸ ਠੱਗ ਏਜੰਟ ਦੀ ਮਦਦ ਕਿਉਂ ਕਰ ਰਹੇ ਹੋ? ਵੀ ਤੂੰ ਉਹਦੇ ਕਹਿ ਭਾਈ ਦੇਖ, ਮੈਂ ਤੇਰੀ ਸਪੋਰਟ ਕਰ ਦਿੰਦਾ ਵੀ ਦਰਖਾਸਤ ਹੈ ਜਿਹੜੀ ਡੀਐਸਪੀ ਪੜਤਾਲ ਕਰ ਰਿਹਾ ਹੈ, ਜੇ ਤੂੰ ਇਹਨਾਂ ਤੋਂ ਪੈਸੇ ਲਏ ਆ ਜਾਂ ਤੇਰੇ ਕੋਲ ਲਾਇਸੈਂਸ ਨਹੀਂ, ਤੂੰ ਸਾਡਾ ਪਾਰਟੀ ਦਾ ਵਰਕਰ ਹੈ ਜਾਂ ਤੂੰ ਮਤਲਬ ਪਾਰਟੀ ਦੇ ਵਿੱਚ ਅਹਿਮ ਅਹੁਦੇ ਤੇ ਕੰਮ ਕਰ ਰਿਹਾ ਹੈ, ਤਾਂ ਉਹਨਾਂ ਨਾਲ ਬੈਠ ਕੇ ਨਜਿੱਠ। ਜੇ ਤੂੰ ਗਲਤ ਕੰਮ ਕੀਤਾ ਤਾਂ ਉਹਨਾਂ ਦੇ ਪੈਸੇ ਵਾਪਸ ਕਰ ਦੇ, ਅੱਧ ਪਚੱਧ ਹੁਣ ਮੋੜ ਦੇ, ਬਾਕੀ ਚੈੱਕ ਦੇ ਦੇ। ਇਹ ਗੱਲ ਹੋ ਗਈ ਸਹੀ। ਇਹ ਥੋੜ੍ਹਾ ਵੀ ਤੁਸੀਂ ਪਰਚਾ ਦੇਤਾ, ਰਾਤੇ ਰਾਤ ਦੇਤਾ। ਹੁਣ ਦੇ ਸਕਦੀ ਹੈ ਪੁਲਿਸ ਕੋਲੇ, ਪੁਲਿਸ ਗਾਂਹ ਹਾਈ ਕੋਰਟ ਨੂੰ ਜਿਹੜੀ ਹੈਗੀ ਜਵਾਬਦੇਹ ਹੈ। ਹਾਈ ਕੋਰਟ ਦੇ ਵਿੱਚ ਇੱਥੇ ਠੀਕ ਹੈ, ਥੱਲੜੀਆਂ ਅਦਾਲਤਾਂ 'ਚ ਅਸੀਂ ਬੇਨਤੀ ਕਰ ਲੈਂਦੇ ਆ, ਸਾਡੇ ਵਕੀਲ ਸਾਹਿਬਾਨ ਵੀ ਡੇਟ ਦੇ ਦਿੰਦੇ ਆ, ਸਾਡੇ ਜੱਜ ਸਾਹਿਬ ਸੀਜੀਐਮ, ਜੀਐਮਆਈਸੀ, ਐਡੀਸ਼ਨਲ ਸੈਸ਼ਨ ਜੱਜ, ਸੈਸ਼ਨ ਜੱਜ ਸਾਹਿਬ, ਤੇ ਹਾਈ ਕੋਰਟ 'ਚ ਕਿਤੇ ਰਾਜਾ ਵੜਿੰਗ ਸਾਹਿਬ ਜਾਇਓ ਤੇ ਜੱਜ ਸਾਹਿਬਾਨ ਜਸਟਿਸ ਫਾਈਲਾਂ ਵਗਾ ਵਗਾ ਮਾਰਦੇ ਤੇ ਪੁਲਿਸ ਨੂੰ ਭੱਜ ਭੱਜ ਪੈਂਦੇ ਨਾ ਵੀ ਹਾਂ ਇਹ ਕਰਕੇ ਕਿਉਂ ਨਹੀਂ ਆਇਆ। ਸਹੀ ਆ ਉਹ ਜੱਜ, ਸਹੀ ਆ ਆਪਦੀ ਜਗ੍ਹਾ ਤੇ, ਉੱਥੇ ਪੇਸ਼ੀਆਂ ਭੁਗਤਣੀਆਂ ਪੈਂਦੀਆਂ। ਇਸ ਕਰਕੇ ਜਿਹੜੇ ਹੈਗੇ ਸਾਡੇ ਲੀਡਰ ਹੈ, ਸਾਡੇ ਸਿਸਟਮ ਨੂੰ ਉਹੀ ਖਰਾਬ ਕਰ ਰਹੇ ਆ। ਹੁਣ ਕੀ ਉਹ ਬੰਦੇ ਨਾਲ ਠੱਗੀ ਵੱਜੀ ਆ ਜਿਹੜਾ ਬਾਹਰਲੇ ਦੇਸ਼ ਭੇਜਤਾ, ਉਹ ਕਿਤੇ ਹੋਰ ਦੇਸ਼ 'ਚ ਭੇਜਤਾ, ਜਾਂ ਕੀ ਉਹਦਾ ਸਿਸਟਮ ਹੈ? ਜਦੋਂ ਉਹ ਕਹਿੰਦਾ ਹੈ, ਡੀਐਸਪੀ ਸਾਹਿਬ ਕਹਿ ਰਹੇ ਹੈ ਵੀ ਉਹ ਬੰਦਾ ਆ ਕੇ ਮੰਨਿਆ ਜੀ ਵੀ ਮੇਰੇ ਕੋਲੇ ਕੋਈ ਲਾਇਸੈਂਸ ਨਹੀਂ, ਮੈਂ ਬੰਦਾ ਬਾਹਰ ਭੇਜਿਆ, it means ਉਹਨੇ ਗਲਤ ਭੇਜਿਆ। ਹੁਣ ਪਾਸਪੋਰਟ ਦੇ ਉੱਤੇ ਅਗਲਾ ਕਹਿੰਦਾ ਵੀਜ਼ਾ ਆ ਗਿਆ ਸਾਡੇ ਮੁੰਡੇ ਦਾ, ਲੱਡੂ ਵੰਡੀ ਜਾਂਦੇ ਆ। ਉਹ ਵੀਜ਼ਾ ਇਹ ਤਾਂ ਦੇਖ ਲਓ ਵੀ ਵਰਕ ਪਰਮਿਟ ਦਾ ਵੀਜ਼ਾ ਆਇਆ ਜਾਂ ਟੂਰਿਸਟ ਵੀਜ਼ਾ ਆਇਆ। ਵੀਜ਼ੇ ਤਿੰਨ ਤਰ੍ਹਾਂ ਦੇ ਲੱਗਦੇ ਆ। ਕਿਹੜਾ ਵੀਜ਼ਾ ਆਇਆ ਤੁਹਾਡਾ? ਵੀਜ਼ਾ ਆ ਗਿਆ ਜੀ ਬਸ। ਫਿਰ ਇੱਥੋਂ ਤੁਹਾਨੂੰ ਦੁਬਈ ਭੇਜਾਂਗੇ, ਦੁਬਈ ਤੋਂ ਇਟਲੀ ਭੇਜਾਂਗੇ, ਇਟਲੀ ਤੋਂ ਫਿਰ ਤੁਹਾਡਾ ਸਿੱਧਾ ਰੂਟ ਹੈ ਜਿਹੜਾ ਮਤਲਬ ਅਮਰੀਕਾ ਦਾ ਲੱਗ ਗਿਆ। ਜਿਵੇਂ ਕੋਈ ਮਤਲਬ ਬੱਸ ਫੜਨੀ ਹੁੰਦੀ ਹੈ, ਉੱਥੇ ਜਾ ਕੇ ਝਾੜੀਆਂ 'ਚ ਛੱਡ ਦਿੰਦੇ ਆ, ਵੱਡੀਆਂ ਵੱਡੀਆਂ ਕੰਧਾਂ ਜਾਂ ਤਾਰਾਂ ਲੱਗੀਆਂ, ਉਹਦੇ ਵਿੱਚ ਦੀ ਜਾਂਦੇ ਆ। ਫਿਰ ਫਿਰ ਗੀਤ ਵੀ ਆਉਂਦੇ ਸਾਡੇ ਵੀ ਟਰੰਪ ਨਹੀਂ ਰੋਕ ਸਕਦਾ ਸਾਡੇ ਜੱਟਾਂ ਨੂੰ, ਅਸੀਂ ਅਸੀਂ ਜਾ ਵੜੇ, ਉਹ ਟਰੰਪ ਨੇ ਭੇਜ ਤੇ ਤਿੰਨ ਚਾਰ ਜਹਾਜ਼। ਇਸ ਕਰਕੇ ਇੱਥੋਂ ਸਿੱਖਿਆ ਲੈਣੀ ਬਣਦੀ ਹੈ ਸਾਡੀ ਵੀ ਯਾਰ, ਸਿੱਖਿਆ ਲੈਣੀ ਬਣਦੀ ਹੈ ਵੀ ਇਹੋ ਜਿਹੇ ਬੰਦਿਆਂ ਦੀ ਮਦਦ ਨਹੀਂ ਕਰਨੀ ਚਾਹੀਦੀ। ਇਹਦੇ ਨਾਲ ਰਾਜਾ ਵੜਿੰਗ ਸਾਹਿਬ ਤੁਹਾਡੀ ਵੀ ਛਵੀ ਖਰਾਬ ਹੁੰਦੀ ਹੈ, ਪਾਰਟੀ ਦੀ ਵੀ ਛਵੀ ਖਰਾਬ ਹੁੰਦੀ ਹੈ। ਇਹਦਾ ਮਤਲਬ ਅਸੀਂ ਇਹਨਾਂ ਜਿਹੜੇ ਏਜੰਟ ਹੈ, ਧੋਖੇਬਾਜ਼ ਏਜੰਟ ਹੈ, ਉਹਨਾਂ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ, ਇਹੀ ਗੱਲ ਹੈ ਨਾ। ਤੇ ਕਿੱਥੇ ਉਹਨੂੰ ਕਹੇ ਭਰਾਵਾ ਤੂੰ ਮੇਰੀ ਪਾਰਟੀ ਦਾ ਜਿਹੜਾ ਹੈਗਾ ਨੁਕਸਾਨ ਕਰ ਰਿਹਾ ਹੈ, ਤੇ ਉਹੀ ਬਹੱਤਰ ਤਿਹੱਤਰ ਤੋਂ ਤਾਂ ਹੀ ਤਾਂ ਫਿਰ ਕਾਂਗਰਸ ਦੇ ਵਿਧਾਇਕ ਆ ਜਿਹੜੇ ਅਠਾਰਾਂ ਤੇ ਆ ਗਏ। ਉਲਟਾ ਪੁਲਿਸ ਨੂੰ ਕਹਿ ਰਿਹਾ ਤੇ ਉਲਟਾ ਉਹਨੂੰ ਡੀਐਸਪੀ ਨੂੰ ਕਹਿ ਕੇ ਨਾਲ ਐਸਐਸਪੀ ਨੂੰ ਕਹਿ ਰਿਹਾ ਵੀ ਉਹਨੇ ਤਾਂ ਕੰਮ ਚਲਾ ਰੱਖਿਆ ਇਹ ਜਾਂ ਕੰਮ ਚਲਾ ਰੱਖਿਆ, ਮਤਲਬ ਇਹਦਾ ਮਤਲਬ ਪੈਸੇ ਲੈ ਰਿਹਾ ਹੈ। ਹੁਣ ਇਹ ਤਾਂ ਬਦਲਾਅ ਵਾਲੀ ਸਰਕਾਰ ਹੈ ਜਿਹੜੀ ਨੂੰ ਤਾਂ ਤਿੰਨ ਸਾਲ ਹੋ ਗਏ, ਤੇ ਪਿੱਛੇ ਲੰਬੇ ਸਮੇਂ ਤੋਂ ਸੱਤਰ ਸਾਲ ਤੋਂ ਜਿਹੜੀ ਕਾਂਗਰਸ ਰਾਜ ਕਰ ਰਹੀ ਹੈ। ਤੇ ਦੂਸਰੀ ਗੱਲ ਹੈ, ਨਾਲ ਵੜਿੰਗ ਸਾਹਿਬ ਕਹਿ ਰਹੇ ਆ ਕਿ ਮੈਂ ਚਾਰ ਵਾਰੀ ਐਮਐਲਏ ਬਣ ਗਿਆ, ਹੋ ਸਕਦਾ ਮੈਂ ਭਾਈ ਮੁੱਖ ਮੰਤਰੀ ਬਣ ਜਾਵਾਂ। ਜੇ ਚਾਰ ਪੰਜ ਜਾਂ ਵੀਹ ਵੀਹ ਸਾਲ ਹੋ ਗਏ ਐਮਐਲਏ ਬਣਦਿਆਂ ਨੂੰ, ਤੇ ਆਪਾਂ ਫਿਰ ਉਦੋਂ ਦਾ ਨਾ ਸੁਧਾਰ ਕੀਤਾ। ਤੇ ਜਿਹੜਾ ਲੁਧਿਆਣੇ ਦਾ ਐਮਐਲਏ ਤਾਂ ਪਹਿਲੀ ਵਾਰੀ ਬਣਿਆ ਤੇ ਜਿਹੜਾ ਮੁੱਖ ਮੰਤਰੀ ਹੈ ਉਹ ਵੀ ਪਹਿਲੀ ਵਾਰ ਬਣਿਆ। ਤੇ ਜੇ ਬਦਲਾਅ ਲਿਆਉਂਦਾ ਫਿਰ ਤੁਹਾਨੂੰ ਕੀ ਉਹ ਹੈ? ਹੁਣ ਕਿ ਸਾਡੇ ਬੰਦੇ ਦੇ ਰਾਤੇ ਰਾਤ ਪਰਚਾ ਦੇਤਾ। ਉਹ ਡੀਐਸਪੀ ਕਹਿ ਰਿਹਾ ਵੀ ਸਰ, ਹਾਈ ਕੋਰਟ ਦਾ ਹੁਕਮਾਂ ਦੇ ਮੁਤਾਬਕ ਅਸੀਂ ਪੰਦਰਾਂ ਦਿਨ ਤੋਂ ਵੱਧ ਦਰਖਾਸਤ ਰੱਖ ਨਹੀਂ ਰਹੇ, ਤੇ ਉਹਦੇ 'ਚ ਬੰਦਾ ਜਿਹੜਾ ਦੋਸ਼ੀ ਹੈ ਇਮੀਗ੍ਰੇਸ਼ਨ ਵਾਲਾ, ਉਹ ਬਾਰ-ਬਾਰ ਪਰਵਾਨੇ ਕੱਟਣ ਤੇ ਆ ਨਹੀਂ ਰਿਹਾ। ਤੇ ਉਹਦਾ ਡੀਐਸਪੀ ਚੰਗਾ ਨਹੀਂ, ਤਿੰਨ ਪਰਵਾਨੇ ਲਾ ਕੇ ਰਿਪੋਰਟ ਬਣਾ ਕੇ ਪਰਚਾ ਦੇ ਦਿੰਦੀ ਹੈ ਪੁਲਿਸ। ਪੁਲਿਸ ਕੋਲ ਪਾਵਰ ਹੈ। ਜਿਹਦਾ ਮਤਲਬ ਇਹ ਥੋੜ੍ਹਾ ਵੀ ਮੇਰੇ ਵਰਗਾ ਠੱਗੀ ਮਾਰ ਕੇ ਮੁੜ ਕੇ ਆਵੇ ਨਾ। ਤਾਂ ਉਹ ਪਰਚਾ ਜਿਹੜਾ ਹੋਇਆ ਉਹ ਸਹੀ ਦਿੱਤਾ ਹੈ। ਉਸ ਜਿਹੜਾ ਡੀਐਸਪੀ ਹੈ, ਛੋਟੀ ਉਮਰ ਦਾ ਮੁੰਡਾ ਹੈ, ਉਹਨੂੰ ਥ੍ਰੈਟ ਕਰ ਕੀਤਾ ਜਾ ਰਿਹਾ ਹੈ ਔਰ ਐਸਐਸਪੀ ਤੇ ਇਲਜ਼ਾਮ ਲਾਏ ਰਹੇ ਲਾਏ ਜਾ ਰਹੇ ਹੈ, ਕਿਉਂਕਿ ਉਹ ਲੁਧਿਆਣਾ ਹੁਣ ਐਮਪੀ ਦਾ। ਉਹ ਗੱਲਾਂ ਗਈਆਂ ਵੀ ਜਿਵੇਂ ਹੁਣ ਫੋਨ ਤੇ ਐਸਐਸਪੀ ਤੁਹਾਡੇ ਮੁਤਾਬਕ ਥੋੜ੍ਹਾ ਚੱਲੂਗਾ, ਉਹ ਐਜ ਪਰ ਲਾ ਚੱਲੂਗਾ। ਲਾ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਉਹਨੇ, ਹਾਈ ਕੋਰਟ ਵਿੱਚ ਉਹਦੀ ਪੇਸ਼ੀ ਪੈਣੀ ਹੈ। ਉਹ ਪੜ੍ਹਿਆ, ਐਨਕਾਂ ਲੱਗ ਗਈਆਂ ਉਹਦੇ। ਆਈਪੀਐਸ ਦਾ ਟੈਸਟ ਕੱਢਣਾ ਬਹੁਤ ਔਖਾ ਹੈ, ਪੀਪੀਐਸ ਦਾ ਟੈਸਟ ਕੱਢਣਾ ਬਹੁਤ ਔਖਾ ਹੈ। ਤੇ ਲੀਡਰ ਤਾਂ ਕੋਈ ਅਨਪੜ੍ਹ ਬਣ ਜਾਓ, ਚਿੜੀ ਬੱਲਾ, ਚੋਣ ਨਿਸ਼ਾਨ ਕਾਂ, ਪਤੰਗ, ਉੜਦਾ ਪੰਛੀ, ਜੋ ਮਰਜ਼ੀ ਲੈ ਲਓ, ਜਿੱਤ ਜੋ, ਲੋਕਾਂ ਨੂੰ ਲਾ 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 ਕਰਕੇ ਜਦੋਂ ਮਰਜ਼ੀ ਜਿੱਤ ਜੋ। ਟੈਸਟ ਕੱਢਣੇ, ਪੜ੍ਹਾਈ ਕਰਨੀ, ਐਨਕਾਂ ਲੱਗ ਜਾਂਦੀਆਂ, ਮੈਂਟਲੀ ਤੌਰ ਤੇ ਬੰਦਾ ਅਪਸੈਟ ਹੋ ਜਾਂਦਾ, ਫਿਰ ਜਾ ਕੇ ਕਿਤੇ ਪੋਸਟਾਂ ਮਿਲਦੀਆਂ। ਉੱਥੇ ਜਾ ਕੇ ਫਿਰ ਤੁਸੀਂ ਭਾਈ ਲੀਡਰ ਹੋ, ਇਹਨਾਂ ਅਫਸਰਾਂ ਨੂੰ ਫੁੱਟਬਾਲ ਬਣਾਉਂਦੇ ਹੋ। ਜੇ ਕੋਈ ਚੰਗਾ ਅਫਸਰ ਹੈ, ਉਹਦਾ ਕਿਰਦਾਰ ਤੁਸੀਂ ਨਹੀਂ ਰਹਿਣ ਦਿੰਦੇ, ਤੇ ਜਿਹੜੇ ਚੋਰ ਚੱਪੇ ਅਫਸਰ ਲੱਗੇ ਹੋਏ ਹੈ, ਉਹ ਉਹ ਲੋਕਾਂ ਨੂੰ ਪਹਿਲਾਂ ਹੀ ਨਿਆਂ ਨਹੀਂ ਦੇ ਰਹੇ। ਇਸ ਕਰਕੇ ਇਸ ਮਾਧਿਅਮ ਰਾਹੀਂ ਸਾਡੀ ਸਾਡਾ ਕਹਿਣਾ ਬਣਦਾ ਹੈ, ਕੋਈ ਗੱਲ ਨਹੀਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਹਿਲਾਂ ਵੀ ਆਈ ਹੈ ਸਰਕਾਰ, ਤੇ ਕੋਈ ਗੱਲ ਨਹੀਂ, ਫਿਰ ਉਹਨੂੰ ਕਿਹੜਾ ਤੁਸੀਂ ਡੀ ਡੀਐਸਪੀ ਨੂੰ ਜਾਂ ਐਸਐਸਪੀ ਨੂੰ ਡਿਸਮਿਸ ਕਰ ਦਿਓਗੇ? ਇਹ ਤਾਂ ਬਿਨਾਂ ਮਤਲਬ ਤੋਂ ਕਿਸੇ ਨੂੰ ਥ੍ਰੈਟ ਕਰਨਾ, ਪਰ ਉਹ ਤੋਂ ਸਮਝਣ ਦੀ ਲੋੜ ਹੈ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਇਸ ਕਰਕੇ ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਡੀਐਸਪੀ ਹੈ ਉਹ ਲੁਧਿਆਣੇ, ਉਹ ਸਹੀ ਬੰਦਾ ਹੈ, ਉਹਨੇ ਸਹੀ ਪਰਚਾ ਦਿੱਤਾ ਹੈ। ਤੇ ਐਸਐਸਪੀ ਨੇ ਜਿਹੜਾ ਹੈਗਾ ਅੱਗੇ ਡੀਏ ਲੀਗਲ ਦੀ ਰਾਏ ਨਹੀਂ ਲਈ, ਉਹਨੇ ਸਿੱਧਾ ਲਿਖਤਾ ਰਜਿਸਟਰਡ ਦਾ ਕੇਸ, ਐਸਐਚਓ ਜੋ ਡਿਵੀਜ਼ਨ ਹੈ, ਜੋ ਥਾਣਾ ਬਣਦਾ ਹੈ, ਜਿਹੜਾ ਪਿੰਡ ਦਾ ਉਹ ਫਿਰ ਤਾਂ ਥਾਣਾ ਹੈ, ਜੇ ਸ਼ਹਿਰ ਦਾ ਫਿਰ ਉਹ ਡਿਵੀਜ਼ਨ ਹੈ। ਤਾਂ ਉਹਨੇ ਲਿਖਤਾ ਉੱਤੇ S H O to register the case and investigation, ਜਿਹੜੀ ਅੱਗੇ ਅੱਗੇ ਜਿਹੜੀ ਹੈਗਾ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਹੈ ਜਿਹੜੀ ਲੈ ਕੇ ਆਓ ਸਾਹਮਣੇ। ਸੋ ਇਸ ਕਰਕੇ ਜਿਹੜੇ ਸਾਡੇ ਲੀਡਰ ਹੈ, ਬਿਨਾਂ ਵਜ੍ਹਾ ਤੋਂ ਸਿਸਟਮ ਦੇ ਵਿੱਚ ਪਰੇਸ਼ਾਨੀਆਂ ਖੜੀਆਂ ਕਰਦੇ ਆ। ਇਹ ਲੜ ਪਏ ਅੱਜ ਡੀਐਸਪੀ ਨਾਲ, ਐਸਐਸਪੀ ਨੂੰ ਬੋਲੀ ਜਾਂਦੇ ਆ ਵੜਿੰਗ ਸਾਹਿਬ। ਦੂਜੇ ਪਾਸੋਂ ਰਵਨੀਤ ਬਿੱਟੂ ਆ, ਲੈ ਕੇ ਪੰਜ ਸੱਤ ਬੰਦੇ ਉਹ ਸੀਐਮ ਦੇ ਘਰੇ ਵੜਿਆ ਫਿਰਦਾ। ਦੱਸੋ ਯਾਰ, ਕੋਈ ਸਿਸਟਮ ਹੈ? ਪੜ੍ਹੇ ਲਿਖੇ ਬੰਦੇ ਹੋ ਤੁਸੀਂ, ਉਸ ਜਗ੍ਹਾ ਦੇ ਉੱਤੇ ਬੈਠੇ ਹੋ, ਉਸ ਪਾਰਲੀਮੈਂਟ ਦੇ ਮੈਂਬਰ ਹੋ ਜਿੱਥੇ ਕਾਨੂੰਨ ਬਣਦੇ ਆ, ਜਿੱਥੇ ਕਾਨੂੰਨ ਬਣਦੇ ਆ, ਫਿਰ ਕਾਨੂੰਨ ਬਣਨ ਤੋਂ ਬਾਅਦ ਰਾਸ਼ਟਰਪਤੀ ਸਾਹਿਬ ਪ੍ਰਵਾਨਗੀ ਦਿੰਦੇ ਆ, ਫਿਰ ਉਹ ਪ੍ਰਸ਼ਾਸਨ ਤੁਹਾਡੇ ਕਾਨੂੰਨਾਂ ਨੂੰ ਲਾਗੂ ਕਰਦਾ। ਜਦੋਂ ਇੰਨੀ ਵੱਡੇ ਅਹੁਦੇ ਤੇ ਬੈਠੇ ਹੋ ਤੇ ਫਿਰ ਥੋੜ੍ਹਾ ਜਿਹਾ ਸੈਂਸ 'ਚ ਰਹਿ ਕੇ ਕੰਮ ਕਰਨਾ ਚਾਹੀਦਾ। ਇਸ ਕਰਕੇ ਜੇ ਕੋਈ ਅਫਸਰ ਚੰਗਾ ਕੰਮ ਕਰਦਾ ਹੈ, ਉਹਨੂੰ ਕਰਨਾ ਚਾਹੀਦਾ ਹੈ। ਤੇ ਪਬਲਿਕ ਨੂੰ ਵੀ ਸਾਡੀ ਇਸ ਮਾਧਿਅਮ ਰਾਹੀਂ ਬੇਨਤੀ ਹੈ ਵੀ ਜਿਹੜਾ ਚੰਗਾ ਅਫਸਰ ਹੈ ਉਹਦੀ ਤਾਰੀਫ ਕਰਿਆ ਕਰੋ, ਉਹਦੀ ਖਾਤਰ ਬੇਸ਼ੱਕ ਧਰਨੇ ਲਾਉਣੇ ਪੈ ਜਾਣ, ਲਾਉਣੇ ਚਾਹੀਦੇ ਹੈ। ਜਿਹੜਾ ਚੋਰ ਬੰਦਾ ਹੈ, ਜੋ ਅਫਸਰ ਚੋਰ ਹੈ, ਪੈਸੇ ਲੈਂਦਾ ਹੈ, ਗੁੰਮਰਾਹ ਕਰਦਾ ਹੈ, ਝੂਠੇ ਪਰਚੇ ਦਰਜ ਦਾ ਬਹਾਨਾ ਕਰਦਾ ਹੈ, ਜਾਂ ਗੇਟਾਂ ਤੇ ਖੜ੍ਹੇ ਆ ਕਈ ਇੰਤਜ਼ਾਰ ਕਰਦੇ ਵੀ ਗਾਹਕ ਆਊਗਾ, ਉਹੋ ਜਿਹੇ ਬੰਦੇ ਦੇ ਠੋਕ ਕੇ ਖਿਲਾਫ ਚੱਲਿਆ ਕਰੋ। ਜਨਮ ਇੱਕ ਵਾਰੀ ਇੱਕ ਵਾਰੀ ਲੈਣਾ ਹੈ ਤੇ ਜਿਹੜੀ ਗੱਲ ਹੈ ਕੋਈ ਸਮਾਜ ਦੇ ਵਿੱਚ ਚੰਗੀ ਆਪਾਂ ਕਹਿ ਕੇ ਜਾਈਏ, ਇਹੀ ਸਾਡਾ ਫਰਜ਼ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।